ਸੁੰਦਰੀਕਰਨ ਦੇ ਨਾਮ ਤੇ ਗੁਰਦੁਆਰਿਆਂ ਦੇ ਬਾਹਰ ਤੁਸੀਂ ਭੰਗੜੇ ਵਾਲੇ ਪੋਸਟਰ ਲਾ ਕੇ ਬੁੱਤ ਜੇ ਬਣਾ ਕੇ ਖੜੇ ਕਰਤੇ ਨੇ, ਇਹ ਕੀ ਮਤਲਬ ਹੈ ਜੀ? ਇਹ ਧਾਰਮਿਕ ਸਥਾਨਾਂ ਦੇ ਵਿੱਚ, ਧਾਰਮਿਕ ਮੁੱਦਿਆਂ ਦੇ ਵਿੱਚ ਕੌਣ ਹੁੰਦੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਅਸੀਂ ਸਿੰਘ ਸ਼ਹੀਦਾਂ ਸੋਹਾਣਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਆਪ ਜੀ ਦਿਖਾ ਸਕਦੇ ਹੋ, ਜਥੇਦਾਰ ਅਮਰ ਸ਼ਹੀਦ ਅਕਾਲ ਤਖਤ ਸਾਹਿਬ ਦੇ ਬੁੱਢਾ ਦਲ ਦੇ ਸਮੇਂ ਦੇ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਸ਼ਹੀਦੀ ਅਸਥਾਨ ਤੇ ਖੜੇ ਹੋ। ਔਰ ਇਹ ਬਿਲਕੁਲ ਅਸਥਾਨ ਹੈ ਤੇ ਇਹਦੇ ਸਾਹਮਣੇ ਤੁਸੀਂ ਦੇਖੋ ਜੀ ਕੀ ਹੋ ਰਿਹਾ ਹੈ। ਇਹ ਤੁਰਲੇ ਵਾਲੀ ਪੱਗ, ਕੋਈ ਏਦਾਂ ਸਿਸਟਮ ਏਦਾਂ ਕੀਤਾ ਹੋਇਆ ਕਿ ਤੁਹਾਨੂੰ ਪਤਾ ਹੈ ਵੀ ਇਹਦਾ ਸਾਡੇ ਇੱਧਰ ਕੋਈ ਲੈਣਾ ਦੇਣਾ ਨਹੀਂ। ਆਪਾਂ ਪਰਸੋਂ ਹੀ ਆਪਾਂ ਜਥੇਦਾਰ ਸਾਹਿਬ ਦਾ ਜਨਮ ਦਿਹਾੜਾ ਮਨਾਇਆ। ਸਾਰੀ ਤੁਹਾਨੂੰ ਪਤਾ ਹੈ, ਪੂਰਾ ਇਲਾਕਾ ਉਹਨਾਂ ਨੂੰ ਇੰਨਾ ਪਿਆਰ ਕਰਦਾ ਹੈ ਵੀ ਸਾਡੇ ਵੱਡ ਵਡੇਰੇ ਨੇ। ਤੇ ਉਸ ਗੁਰਦੁਆਰੇ ਦੇ ਸਾਹਮਣੇ ਇਹ ਦੇਖ ਲਓ ਜੀ, ਇਹ ਸਰਕਾਰਾਂ ਦੇ ਹਾਲ। ਇਹ ਜਿਹੜੀ ਹੁਣ ਸੂਬਾ ਸਰਕਾਰ ਦਾ ਹੀ ਕੰਮ ਹੈ ਨਾ, ਇਹ ਤੇ ਸੈਂਟਰ ਨੇ ਨਹੀਂ ਕੀਤਾ। ਸੂਬਾ ਸਰਕਾਰ ਕੀ ਕਰ ਰਹੀ ਹੈ? ਸੁੰਦਰੀਕਰਨ ਦੇ ਨਾਮ ਤੇ ਗੁਰਦੁਆਰਿਆਂ ਦੇ ਬਾਹਰ ਤੁਸੀਂ ਭੰਗੜੇ ਵਾਲੇ ਪੋਸਟਰ ਲਾ ਕੇ ਬੁੱਤ ਜੇ ਬਣਾ ਕੇ ਖੜੇ ਕਰਤੇ ਨੇ, ਇਹ ਕੀ ਮਤਲਬ ਹੈ ਜੀ? ਇਹ ਧਾਰਮਿਕ ਸਥਾਨਾਂ ਦੇ ਵਿੱਚ, ਧਾਰਮਿਕ ਮੁੱਦਿਆਂ ਦੇ ਵਿੱਚ ਕੌਣ ਹੁੰਦੇ ਨੇ? ਇਹ ਭਗਵੰਤ ਮਾਨ, ਮੈਂ ਸਾਫ਼ ਕਹਿਣਾ, ਜਿਹੜਾ ਮੁੱਖ ਮੰਤਰੀ ਹੈ ਪੰਜਾਬ ਦਾ, ਸੁਲਤਾਨਪੁਰ ਲੋਧੀ ਗੋਲੀ ਚਲਾਈ ਹੈ ਖਾਲਸੇ ਤੇ ਪੁਲਿਸ ਵਾਲਿਆਂ ਨੇ, ਜਦੋਂ ਬੁੱਢਾ ਦਲ ਦੇ ਦੋ ਧੜਿਆਂ ਦਾ ਆਪਸ 'ਚ ਹੈ, ਤੁਸੀਂ ਕੌਣ ਹੁੰਦੇ ਹੋ ਗੁਰਦੁਆਰੇ ਦੇ ਵਿੱਚ ਅੰਮ੍ਰਿਤ ਵੇਲੇ ਗੋਲੀਆਂ ਚਲਾਉਣ ਵਾਲੇ? ਤੇ ਅੱਜ ਤੁਸੀਂ ਇੰਨਾ ਵੱਧ ਗਏ ਹੋ, ਸੁੰਦਰੀਕਰਨ ਦੇ ਨਾਮ ਤੇ ਤੁਸੀਂ ਥਾਂ ਪਰ ਥਾਂ ਗੁਰੂ ਘਰਾਂ ਦੇ ਬਾਹਰ ਤੁਸੀਂ ਇਹ ਬੁੱਤ ਬਣਾ ਕੇ ਲਾ ਰਹੇ ਹੋ। ਆਪਣੇ ਮੁੱਖ ਮੰਤਰੀ ਦੇ ਦੇਖੋ, ਗੁਰੂ ਘਰ ਦੇ ਬਾਹਰ ਫੋਟੋ ਲੱਗੀ ਆ। ਇਹ ਕੇਜਰੀਵਾਲ ਹੈ ਜਿਹੜਾ ਦਿੱਲੀ ਦਾ ਮੁੱਖ ਮੰਤਰੀ ਬਣੀ ਫਿਰਦਾ। ਇਹ ਇਹਨਾਂ ਨੇ ਗੁਰੂ ਘਰ ਦੇ ਬਾਹਰ ਮੁੱਖ ਮੰਤਰੀਆਂ ਦਾ ਕੀ ਮਤਲਬ ਹੈ ਫੋਟੋ ਲਾਉਣ ਦਾ? ਇਹ ਧਾਰਮਿਕ ਸਥਾਨ ਨੇ ਭਾਈ ਸਾਹਿਬ। ਮੈਂ ਤੁਹਾਡੇ ਜਰੀਏ ਤੋਂ ਇਹ ਬੇਨਤੀ ਕਰਨਾ ਚਾਹੁੰਦਾ, ਅਸੀਂ ਸਾਰੇ ਗੁਰਸਿੱਖ ਫੌਜਾਂ ਆਈਆਂ ਇੱਥੇ, ਕਿ ਇਹ ਧਾਰਮਿਕ ਸਥਾਨਾਂ ਨੂੰ ਧਾਰਮਿਕ ਰਹਿਣ ਦਿਓ। ਇਹ ਜਿਹੜਾ ਸੁੰਦਰੀਕਰਨ ਦੇ ਚੱਕਰ ਦੇ ਵਿੱਚ ਤੁਸੀਂ ਮਾਹੌਲ ਬਦਲ ਰਹੇ ਆ ਨਾ, ਇਹ ਤਾਂ ਅਸੀਂ ਬੱਚੇ ਨਹੀਂ ਹੈਗੇ, ਸਭ ਸਮਝਦੇ ਆ, ਅਸੀਂ ਵਾਰਸ ਹਾਂ ਪੰਜਾਬ ਦੇ, ਠੀਕ ਹੈ ਨਾ? ਸੋ ਭਗਵੰਤ ਮਾਨਾ, ਧਿਆਨ ਨਾਲ ਸੁਣ ਲੈ ਵੀ ਧਾਰਮਿਕ ਸਥਾਨਾਂ ਦੇ ਵਿੱਚ ਦਖਲ ਅੰਦਾਜ਼ੀ ਬਿਲਕੁਲ ਬੰਦ ਕੀਤੀ ਜਾਵੇ। ਔਰ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਇੱਧਰ ਦੇ ਨੂੰ ਵੀ ਇਹਨੂੰ ਫਟਾਫਟ ਛੇਤੀ ਇਹਨੂੰ ਚੁੱਕ ਲਓ ਇਹ ਬੁੱਤਾਂ ਨੂੰ, ਨਹੀਂ ਤੇ ਇਹ ਕੱਲ ਤੱਕ ਆਪਾਂ। ਹਾਂਜੀ, ਇੱਕ ਹੋਰ ਮੈਂ ਬੇਨਤੀ ਕਰਨੀ ਚਾਹੁੰਦਾ ਜੀ, ਠੀਕ ਹੈ, ਅਸੀਂ ਬੋਲਦੇ ਹਾਂ ਗੱਜ ਕੇ ਕਿਉਂਕਿ ਸਾਡਾ ਇਹ ਦੁੱਖੜਾ ਆ ਤੇ ਆਪਾਂ ਇਸ ਕਰਕੇ ਇਦਾਂ ਹੀ ਬੋਲਾਂਗੇ। ਤੇ ਭਰਾਵੋ, ਅਸੀਂ ਭਾਈ ਹਰਜਿੰਦਰ ਸਿੰਘ ਜੀ ਦੀ ਉਹ ਦਿਖਾ ਦਿਓ ਜੀ, ਸਿੰਘ ਸ਼ਹੀਦਾਂ ਸੋਹਾਣਾ ਗੁਰਦੁਆਰਾ। ਤੇ ਭਾਈ ਹਰਜਿੰਦਰ ਸਿੰਘ ਜੀ ਜਿਹੜੇ ਪ੍ਰਧਾਨ ਨੇ, ਜਿਹੜੇ ਮੁੱਖ ਸੇਵਾਦਾਰ ਨੇ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣੇ ਦੇ, ਆਪਾਂ ਉਹਨਾਂ ਨੂੰ ਵੀ ਜਾ ਕੇ ਸਾਰੇ ਸਿੰਘ ਮਿਲ ਕੇ ਆਏ ਆ।
ਤੇ ਅਸੀਂ ਬੇਨਤੀ ਕੀਤੀ ਹੈ ਵੀ ਇਹ ਜਿਹੜਾ ਮਾਹੌਲ ਇੱਥੇ ਬਣਾਇਆ ਜਾ ਰਿਹਾ, ਇਹ ਠੀਕ ਨਹੀਂ ਹੈ ਤੇ ਇਹ ਬੁੱਤਾਂ ਨੂੰ ਕੱਲ ਸਵੇਰ ਤੱਕ ਉਹਨਾਂ ਨੇ ਕਿਹਾ ਕਿ ਇਹ ਬੁੱਤ ਇੱਥੋਂ ਚੁਕਾ ਦਿੱਤੇ ਜਾਣਗੇ।
ਬਿਲਕੁਲ ਜੀ, ਗੁਰੂ ਘਰ ਦੇ ਮੂਹਰੇ ਕਿਸੇ ਤਰ੍ਹਾਂ ਦਾ ਵੀ ਮੈਸੇਜ ਨਹੀਂ ਚੰਗਾ ਜਾ ਰਿਹਾ, ਕਿਉਂਕਿ ਗੁਰੂ ਘਰ ਦੇ ਮੂਹਰੇ ਦੇਖੋ ਆਪਾਂ ਆਪਣੇ ਕਿਸੇ ਸ਼ਹੀਦਾਂ ਦੇ ਲਾ ਸਕਦੇ ਹਾਂ, ਚੰਗੇ ਸੰਤ ਸਿਪਾਹੀਆਂ ਦੇ ਲਾ ਸਕਦੇ ਹਾਂ, ਕੋਈ ਗੋਲਡ ਮੈਡਲ ਦੇ ਲਾ ਸਕਦੇ ਹਾਂ, ਚੰਗੇ ਚੰਗੇ।
ਕੱਲ ਸਵੇਰ ਤੱਕ ਇਹ
ਅਸੀਂ ਯਾਰ ਗੋਲਡ ਪੈਦਾ ਕਰਨਾ, ਬਗਾਨੇ ਮੁਲਕਾਂ ਨੂੰ ਪੜਨ ਜਾਣਾ ਯਾਰ, ਗੋਲਡ ਐਦਾਂ ਨਚਾਰ ਲਾਉਣੇ ਆ ਗੁਰੂ ਘਰਾਂ ਦੇ ਮੂਹਰੇ? ਸਾਡੇ ਨਿਆਣੇ ਇਹਨਾਂ ਨਾਲ ਫੋਟੋਆਂ ਸੈਲਫੀਆਂ ਲੈ ਕੇ ਨਚਾਰ ਬਣਨਗੇ। ਕਿਸੇ ਸ਼ਹੀਦਾਂ ਦੇ ਲਾਓ ਤਾਂ ਕਿ ਕਿਸੇ ਪਲੇਅਰਾਂ ਦੇ ਲਾਓ, ਕਿਸੇ ਗੋਲਡ ਮੈਡਲਾਂ ਦੇ ਲਾਓ ਤਾਂ ਕਿ ਪਤਾ ਲੱਗੇ ਵੀ ਹਾਂ, ਇਹ ਬਗਾਨੇ ਮੁਲਕਾਂ 'ਚ ਯਾਰ ਮਰਦਾਂ ਨੂੰ ਹਰਾ ਕੇ ਆਏ ਆ। ਠੀਕ ਹੈ ਨਾ? ਆਪਾਂ ਪ੍ਰਧਾਨ ਮੰਤਰੀ ਇਹਨੂੰ ਆਪਣਾ ਸੁੱਖਾ ਆਪਣੇ ਮਾਨ ਸਾਹਿਬ ਨੂੰ ਕਹਿ ਰਹੇ ਆ ਵੀ ਭਰਾਵਾ, ਆ ਜਿਹੜੇ ਹੈਗੇ ਆ, ਮਾੜਾ ਮੋਟਾ ਤੂੰ ਮਾੜਾ ਮੋਟਾ ਹੁਕਮ ਕਰਨਾ ਸਿੱਖ ਲੈ। ਉਹ ਹੁਕਮ ਨਾਲੇ ਸਾਰਾ ਖੇਲ ਆ, ਹੁਕਮੇ ਅੰਦਰ ਸਭ ਕੁਝ, ਬਾਹਰ ਹੁਕਮ ਨਾ ਕੋਏ। ਹੁਕਮ ਤੇਰੇ ਅੰਦਰ ਤੇ ਚੱਲਣਾ ਹੈ। ਮਾੜਾ ਮੋਟਾ ਗੁਰਮਤਾ ਕਰਕੇ ਹੁਕਮ ਚਲਾਈ ਚੱਲ, ਪੈਸੇ ਦੀ ਤਾਂ ਘਾਟ ਕੋਈ ਹੈ ਨਹੀਂ। ਕਿਆ ਕਹਿੰਦੇ ਜੀ?
ਹਾਂ,
ਹਾਂ ਜੀ,
ਬਾਈ ਠੀਕ ਹੈ ਜੀ।
ਕੱਲ ਤੱਕ ਵੀਰ ਜੀ ਇਹ ਬੁੱਤ ਚੱਕੇ ਗਏ ਤਾਂ ਠੀਕ ਆ, ਨਹੀਂ ਅਸੀਂ ਕੱਲ ਇਹਨੂੰ ਆਪ ਹਟਾ ਕੇ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਰਨੈਲਾਂ ਨੂੰ ਪਾਵੇ।
ਫਤਿਹ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ।